ਜਿਸ ਸੰਸਕਾਰ ਦੇ ਵਿੱਚ ਖਤਮ ਹੁੰਦਾ ਹੈ, ਉਸੇ ਸੰਸਕਾਰਾਂ ਤੇ ਉਸੇ ਗਿਆਨ ਨਾਲ ਅਗਲਾ ਜਨਮ ਸ਼ੁਰੂ ਹੁੰਦਾ ਹੈ। ਜਿਸ ਮੂਰਖਤਾ, ਕ੍ਰੋਧ, ਤ੍ਰਿਸ਼ਨਾ ਦੇ ਵਿੱਚ ਪਿਛਲਾ ਜਨਮ ਖਤਮ ਹੁੰਦਾ ਹੈ, ਉਸੇ ਤ੍ਰਿਸ਼ਨਾ, ਮੂਰਖਤਾ ਤੇ ਕ੍ਰੋਧ ਦੇ ਵਿੱਚ ਅਗਲਾ ਜਨਮ ਸ਼ੁਰੂ ਹੁੰਦਾ ਹੈ। ਕਈ ਬੱਚੇ ਜਨਮ ਤੋਂ ਮਹਾ ਕ੍ਰੋਧੀ ਆਉਂਦੇ ਨੇ, ਕਈ ਬੱਚੇ ਜਨਮ ਤੋਂ ਮਹਾ ਸ਼ਾਂਤਮਈ ਹੁੰਦੇ, ਕਈ ਬੱਚੇ ਜਨਮ ਤੋਂ ਮਹਾ ਮੂੜ ਆਉਂਦੇ ਨੇ, ਕਈ ਬੱਚੇ ਜਨਮ ਤੋਂ ਮਹਾ ਸਿਆਣੇ ਆਉਂਦੇ, ਕਈ ਬੱਚੇ ਜਨਮ ਤੋਂ ਬੜੇ ਸੰਤੋਖੀ ਆਉਂਦੇ ਨੇ, ਕਈ ਬੱਚੇ ਜਨਮ ਤੋਂ ਹੀ ਬੜੇ ਤ੍ਰਿਸ਼ਨਾਲੂ। ਮੈਂ ਰਾਤ ਨੂੰ ਘਰ ਦੇ ਵਿੱਚ ਸੌਂ ਗਿਆ ਔਰ ਜਿਨ੍ਹਾਂ ਜਿਨ੍ਹਾਂ ਚੀਜ਼ਾਂ ਨਾਲ ਮੇਰਾ ਸੰਬੰਧ ਸੀ ਟੁੱਟ ਗਿਆ, ਮੈਨੂੰ ਨੀਂਦ ਆ ਗਈ। ਫਿਰ ਮੈਂ ਸਵੇਰੇ ਜਾਗਿਆ ਤਾਂ ਜਿਨ੍ਹਾਂ ਜਿਨ੍ਹਾਂ ਚੀਜ਼ਾਂ ਨਾਲ ਸੌਂ ਕੇ ਸੰਬੰਧ ਟੁੱਟ ਗਿਆ ਸੀ, ਜਾਗ ਕੇ ਫਿਰ ਜੁੜ ਗਏ, ਫਿਰ ਜੁੜ ਗਏ। ਜਿਸ ਤ੍ਰਿਸ਼ਨਾ, ਕ੍ਰੋਧ ਤੇ ਮੂਰਖਤਾ ਦੇ ਵਿੱਚ ਪਿਛਲੀ ਜ਼ਿੰਦਗੀ ਖਤਮ ਹੋਈ ਸੀ, ਉਸੇ ਮੂਰਖਤਾ, ਤ੍ਰਿਸ਼ਨਾ ਤੇ ਕ੍ਰੋਧ ਦੇ ਵਿੱਚ ਅਗਲੀ ਜ਼ਿੰਦਗੀ ਸ਼ੁਰੂ। ਕਿਉਂਕਿ ਮੌਤ ਵੀ ਇੱਕ ਨੀਂਦ ਹੈ। ਇਹ ਨੀਂਦ ਪਿਛਲੇ ਸੰਬੰਧ ਤੋੜ ਦਿੰਦੀ ਹੈ, ਫਿਰ ਜਨਮ ਆਉਂਦਾ ਹੈ, ਫਿਰ ਪਿਛਲੇ ਸੰਬੰਧ ਜੁੜ ਜਾਂਦੇ, ਫਿਰ ਜੁੜ ਜਾਂਦੇ। ਜਿਸ ਸਿਆਣਪ, ਸਬਰ, ਸੰਤੋਖ, ਗਿਆਨ ਤੇ ਸੂਝ ਬੂਝ ਦੇ ਪਿਛਲਾ ਜੀਵਨ ਸਮਾਪਤ ਹੋਇਆ, ਅਗਲਾ ਜੀਵਨ ਉਸੇ ਹੀ ਸਬਰ, ਸੰਤੋਖ ਤੇ ਗਿਆਨ ਦੇ ਆਰੰਭ ਹੋਇਆ। ਅਗਰ ਕਬੀਰ ਜਨਮ ਤੋਂ ਗਿਆਨੀ ਹੈ ਤਾਂ ਕਬੀਰ ਸਾਫ਼ ਕਹਿ ਰਿਹਾ ਹੈ, ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਈ। ਹੇ ਪ੍ਰਭੂ, ਸੇਵਕ ਤੇ ਮੈਂ ਪਿਛਲੇ ਜਨਮ ਦੇ ਵਿੱਚ ਵੀ ਤੇਰਾ ਸੀ, ਪਰ ਕਰਾਂ ਕੀ, ਮੈਂ ਤੇਰੇ ਤੱਕ ਪਹੁੰਚ ਨਹੀਂ ਸਕਿਆ, ਮੈਂ ਤੇਰੇ ਤੱਕ ਪਹੁੰਚ ਨਹੀਂ ਸਕਿਆ, ਜ਼ਿੰਦਗੀ ਨੇ ਜਵਾਬ ਦੇ ਦਿੱਤਾ। ਹੁਣ ਤੂੰ ਅਧ ਕੀ ਮਿਹਰ ਕਰੀ, ਅਬ ਕੀ ਬਾਰ ਬਖਸ਼ ਬੰਦੇ ਕੋ, ਬੌਰ ਨਾ ਭੌਜਲ ਫੇਰ। ਅਧ ਕੀ ਤੂੰ ਬਖਸ਼ਿਸ਼ ਕਰੀ, ਮੈਂ ਰਸਤੇ 'ਚ ਹੀ ਨਾ ਰਹਿ ਜਾਵਾਂ, ਘਰ ਤੱਕ ਪਹੁੰਚ। ਅਧ ਕੀ ਤੂੰ ਬਖਸ਼ਿਸ਼ ਕਰੀ, ਅਧ ਕੀ ਤੂੰ ਰਹਿਮਤ ਕਰੀ। ਜਿਸ ਨੂੰ ਇਤਨਾ ਵੀ ਜਨਮ ਤੋਂ ਗਿਆਨ ਹੈ ਕਿ ਪਿਛਲੇ ਜਨਮ ਵਿੱਚ ਮੈਂ ਰਸਤੇ 'ਚ ਹੀ ਰਹਿ ਗਿਆ, ਇਹਦਾ ਮਤਲਬ ਇਹਨੇ ਵਾਟ ਬਹੁਤੀ ਤੈਅ ਕਰ ਲਈ ਸੀ। ਜੇ 100 ਮੀਲ ਦੀ ਯਾਤਰਾ ਹੋਵੇ, ਇੰਜ ਕਹਿ ਲਓ ਕਬੀਰ ਪਿਛਲੇ ਜਨਮ ਦੇ ਵਿੱਚ 90 ਮੀਲ ਤੇ ਚੱਲ ਲਿਆ ਸੀ, ਚੱਲ ਲਿਆ ਸੀ। ਤਾਂ ਹੀ ਉਸ ਨੂੰ ਗਿਆਨ।
ਹੁਣ ਮੈਂ ਫਿਰ ਦੁਹਰਾਉਣ ਲੱਗਾ ਤਾਂ ਕਿ ਇਹ ਗੱਲ ਪ੍ਰਾਣਾਂ ਦੇ ਵਿੱਚ ਉਤਰੇ, ਬੜੀ ਗਹਿਰਾਈ ਦੇ ਵਿੱਚ ਪਕੜ ਦੇ ਚ ਆਵੇ, ਔਰ ਪਕੜ ਦੇ ਵਿੱਚ ਆਏ ਬਿਨਾਂ ਸਤਸੰਗ ਦਾ ਪੂਰਨ ਲਾਭ ਨਹੀਂ ਲੈ ਸਕਦਾ। ਬਹੁਤੀ ਧਨ ਸੰਪਦਾ ਹਾਸਲ ਕਰ ਲੈਣ ਦਾ ਇੱਕ ਲਾਭ ਹੈ, ਬੜਾ ਭਾਰੀ ਲਾਭ ਹੈ ਕਿ ਅੰਦਰ ਦੀ ਗਰੀਬੀ ਦਿਖਾਈ ਦੇਣ ਲੱਗੀ। ਇੱਕ ਗਰੀਬ ਮਨੁੱਖ ਨੂੰ ਅੰਦਰ ਦੀ ਗਰੀਬੀ ਨਹੀਂ ਦਿਖਾਈ ਦਿੰਦੀ। ਕਿਉਂ ਨਹੀਂ ਦਿਖਾਈ ਦਿੰਦੀ? ਬਾਹਰੋਂ ਗਰੀਬ ਹੈ, ਨਾ ਰਹਿਣ ਨੂੰ ਢੰਗ ਦਾ ਮਕਾਨ ਹੈ, ਨਾ ਖਾਣ ਨੂੰ ਢੰਗ ਦਾ ਭੋਜਨ ਹੈ, ਨਾ ਪਹਿਨਣ ਨੂੰ ਚੰਗੇ ਕੱਪੜੇ ਨੇ, ਨਾ ਬੱਚਿਆਂ ਦਾ ਮਸਲਾ ਹੱਲ ਹੋ ਰਿਹਾ, ਬਾਹਰੋਂ ਗਰੀਬ ਹੈ। ਇਸ ਵਾਸਤੇ ਅੰਦਰ ਦੀ ਗਰੀਬੀ ਨਹੀਂ ਦਿਖਾਈ ਦਿੰਦੀ। ਇੱਕ ਗਰੀਬ ਮਨੁੱਖ ਨੂੰ ਧਿਆਨ ਦੇਣਾ, ਇੱਕ ਗਰੀਬ ਮਨੁੱਖ ਨੂੰ ਜੇ ਅੰਦਰ ਦੀ ਗਰੀਬੀ ਦਿਖਾਈ ਦਿੰਦੀ ਹੈ, ਇਹ ਉਸ ਦੀ ਪੂਰਬਲੀ ਤਪੱਸਿਆ ਹੋਵੇਗੀ, ਉਹਦੇ ਪੂਰਬਲੀ ਮਿਹਨਤ ਹੈ ਜੋ ਉਜਾਗਰ ਹੋ ਗਈ ਉਹਦੇ ਜਨਮ ਦੇ ਨਾਲ। ਉਹ ਪਿਛਲਾ ਗਿਆਨ ਵੀ ਜੋ ਹੈ ਜਨਮ ਲੈਂਦਾ ਹੈ। ਉਹ ਜੋ ਪਿਛਲਾ ਬੋਧ ਸੀ, ਉਹ ਜੋ ਪਿਛਲਾ ਅਨੁਭਵ ਸੀ, ਉਹਦਾ ਵੀ ਜਨਮ ਹੋਇਆ ਹੈ ਸਰੀਰਕ ਜਨਮ ਦੇ, ਉਹਦਾ ਵੀ ਜਨਮ। ਮੈਂ ਇਸ ਉਦਾਹਰਣ ਨੂੰ ਫਿਰ ਦੁਹਰਾਵਾਂ, ਜੇ ਮੈਂ ਸੌਂ ਗਿਆ ਤਾਂ ਜੋ ਮੇਰਾ ਮਕਾਨ, ਮੇਰਾ ਪਰਿਵਾਰ, ਮੇਰੀ ਸੰਪਦਾ, ਜੋ ਕੁਝ ਵੀ ਸੀ, ਸੁੱਤਿਆਂ ਸੰਬੰਧ ਟੁੱਟ ਗਿਆ, ਟੁੱਟ ਗਿਆ। ਮੈਂ ਨੀਂਦ ਦੇ ਚਲਾ ਗਿਆ ਗਹਿਰੀ, ਫਿਰ ਜਾਗਦਿਆਂ ਫਿਰ ਸੰਬੰਧ ਜੁੜ ਗਏ। ਜਿਸ ਗਿਆਨ ਦੀ ਅਵਸਥਾ 'ਚ, ਜਿਸ ਸਬਰ ਸੰਤੋਖ ਦੀ ਅਵਸਥਾ 'ਚ, ਜਿਸ ਬੈਰਾਗ ਦੀ ਅਵਸਥਾ 'ਚ ਮਨੁੱਖ ਦੀ ਪਿਛਲੀ ਜ਼ਿੰਦਗੀ ਖਤਮ ਹੁੰਦੀ ਹੈ, ਉਸੇ ਹੀ ਬੈਰਾਗ ਦੇ 'ਚ ਇਹ ਅਗਲੀ ਜ਼ਿੰਦਗੀ ਸ਼ੁਰੂ। ਹੁਣ ਤੇ ਸ਼ਾਇਦ ਉਹ ਜਵਾਨ ਹੋ ਗਿਆ ਹੋਵੇਗਾ। ਇੱਥੇ ਅਫਗਾਨੀ ਕਾਬਲੀਆਂ ਦਾ ਇੱਕ ਬੱਚਾ ਸੀ 12-13 ਸਾਲ ਦਾ, ਉਹ 2-2 ਘੰਟੇ ਦਰਬਾਰ ਸਾਹਿਬ ਦੇ 3-3 ਘੰਟੇ ਸਮਾਧੀ ਲੀਨ ਹੋ ਜਾਂਦਾ ਸੀ। ਕਦੀ ਕਦੀ ਮੇਰੇ ਕੋਲ ਆਉਂਦਾ ਸੀ ਤੇ ਮਾਂ ਬਾਪ ਉਸਦੇ ਰੋਂਦੇ ਸਨ, ਇਹਦੀ ਪੜ੍ਹਾਈ ਲਿਖਾਈ ਦਾ ਕੀ ਹੋਵੇਗਾ, ਗਿਆਨੀ ਜੀ ਇਹਨੂੰ ਸਮਝਾਓ। ਇਹ ਘਰ ਆਉਂਦਾ ਤੇ ਜੁੜ ਜਾਂਦਾ, ਦਰਬਾਰ ਸਾਹਿਬ ਆਉਂਦਾ ਤੇ ਜੁੜਿਆ ਰਹਿੰਦਾ। ਪਹਿਲੇ ਮੈਂ ਮੰਨਦਾ ਨਹੀਂ ਸੀ, ਭਈ 2-4 ਦਿਨ ਜਾ ਕੇ ਮੈਂ ਦੇਖਿਆ।
ਫਿਰ ਇੱਕ ਦਿਨ ਮੈਨੂੰ ਕਹਿਣ ਲੱਗਾ, ਗਿਆਨੀ ਜੀ, ਤੁਹਾਡੇ ਨਾਲ ਜਿਹੜਾ ਇੱਕ ਬੰਦਾ ਆਇਆ ਉਹ ਬਿਹਤਰ ਹੋਵੇਗਾ ਕੱਲ੍ਹ ਤੋਂ ਨਾ ਆਵੇ। ਮੈਂ ਕਿਹਾ ਮੈਂ ਚਲਾ ਆਇਆ ਸੀ ਤੇ ਨਾਲ ਆ ਗਿਆ, ਤੇ ਹੁਣ ਮੈਂ ਵੀ ਕੱਲ੍ਹ ਤੋਂ ਨਹੀਂ ਆਉਣਾ, ਮੈਂ ਦੇਖ ਲਿਆ, ਮੈਂ ਦੇਖ ਲਿਆ। ਤੇ ਮੈਂ ਕਿਹਾ ਉਸ ਬੰਦੇ 'ਚ ਕੀ ਹੈ? ਕਹਿੰਦਾ ਪਤਾ ਨਹੀਂ ਉਹਦੀਆਂ ਤਰੰਗਾਂ, ਉਹਦੀ ਵਾਈਬ੍ਰੇਸ਼ਨ ਮੈਨੂੰ ਵਿਘਨ ਪਾਉਂਦੀ, ਵਿਘਨ ਪਾਉਂਦੀ। ਬਹੁਤ ਚਿੱਟਾ ਕੱਪੜਾ, ਨਿੱਕਾ ਜਿਹਾ ਵੀ ਕਾਲਾ ਦਾਗ ਦੂਰੋਂ ਦਿਖਾਈ ਦੇ। ਕਾਲਾ ਹੀ ਕੱਪੜਾ ਹੈ, ਕਿਤਨੀ ਕਾਲਖ ਪਾਈ ਜਾਓ ਨਹੀਂ ਦਿਖਾਈ ਦੇ। ਨਿਰਮਲ ਹਿਰਦਾ ਸੀ, ਮਾੜੀ ਜਿਹਾ ਵੀ ਜਿਹੜੀ ਤਰੰਗ ਹੈ ਉਹ ਚੋਟ ਪਹੁੰਚਾਉਂਦੀ ਸੀ, ਦੁੱਖ ਦਿੰਦੀ ਸੀ। ਉਹਦੇ ਮਾਂ-ਬਾਪ ਨੂੰ ਮੈਂ ਕਿਹਾ ਤੁਸੀਂ ਚਿੰਤਾ ਛੱਡੋ, ਇਹਦੇ ਕੋਈ ਪੂਰਬਲੇ ਸੰਸਕਾਰ ਨੇ, ਇਹਦੀ ਪਿਛਲੀ ਵਾਟ ਬਹੁਤ ਸਾਰੀ ਤੈਅ ਹੋ ਗਈ ਸੀ, ਥੋੜੀ ਰਹਿੰਦੀ ਹੈ। ਇਹਦਾ ਜਨਮ ਹੋਇਆ, ਉਸ ਗਿਆਨ ਦਾ ਵੀ ਜਨਮ ਹੋ ਗਿਆ, ਇਹਦੀ ਇਸ ਜਨਮ ਦੀ ਸਾਧਨਾ ਨਹੀਂ, ਇਹ ਨਹੀਂ। ਤੇ ਹੁਣ ਮੈਂ ਭਾਵੇਂ ਕਹਿਣਾ ਤੇ ਨਹੀਂ ਚਾਹੁੰਦਾ ਸੀ, ਆ ਗਈ ਹੈ ਜ਼ਬਾਨ ਤੇ ਗੱਲ। ਪਰਸੋਂ ਇੱਕ ਬੱਚੀ ਜਲੰਧਰ ਤੋਂ ਮੈਨੂੰ ਮਿਲਣ ਆਈ, ਸਿਰਫ 15 ਸਾਲ ਦੀ ਹੋਵੇਗੀ, ਸਾਰਿਆਂ ਦੇ ਸਾਹਮਣੇ, ਸਾਰਿਆਂ ਨੇ ਦੇਖੀ, ਕਾਲਜ ਵਿੱਚ ਪੜ੍ਹਦੀ ਔਰ ਰੋਣ ਵੀ ਲੱਗ ਪਈ। ਕਹਿਣ ਲੱਗੀ, ਪਿਤਾ ਜੀ ਮੈਂ ਤੁਹਾਡੇ ਨਾਲ ਰਵਾਂ, ਮਾਂ ਨਾਲ ਆਈ ਸੀ। ਮੈਂ ਕਿਹਾ ਤੂੰ ਪੜ੍ਹ ਰਹੀ ਹੈ, ਆਪਣੀ ਪੜ੍ਹਾਈ ਪੂਰੀ ਕਰ। ਕਹਿੰਦੀ ਕੀ ਕਰਾਂ, ਮੈਂ ਕਾਲਜ ਦੇ ਜਾਂਦੀ ਹਾਂ, ਕਿਸੇ ਹੋਰ ਦੁਨੀਆ 'ਚ ਖੋ ਜਾਂਦੀ ਹਾਂ। ਤੇ ਹੁਣ ਕਾਲਜ ਦੇ ਲੋਕ ਕਹਿੰਦੇ ਨੇ, ਪ੍ਰੋਫੈਸਰ ਵੀ ਕਹਿੰਦਾ ਹੈ ਪਾਗਲ ਹੈ, ਪ੍ਰਿੰਸੀਪਲ ਵੀ ਕਹਿੰਦਾ ਹੈ ਪਾਗਲ, ਮਾਂ ਬਾਪ ਵੀ। ਮਾਂ ਵੀ ਰੋਂਦਿਆਂ ਆ ਕਹਿਣ ਲੱਗੀ ਪਤਾ ਨਹੀਂ ਇਹਦੀ ਕੀ ਹਾਲਤ ਹੋ ਗਈ। ਮੈਂ ਕਿਹਾ ਇਹਦੇ ਪਿਛਲੇ ਸੰਸਕਾਰ, ਕਿਉਂ ਜਿਤਨੀਆਂ ਗਹਿਰੀਆਂ ਉਸਨੇ ਗਿਆਨ ਦੀਆਂ ਗੱਲਾਂ ਕੀਤੀਆਂ ਔਰ ਅਵਸਥਾ ਬਾਰੇ ਕਿਹਾ, ਮੈਂ ਕਿ 14-15 ਸਾਲ ਦੀ ਉਮਰ 'ਚ ਨਹੀਂ ਆਉਂਦੀ, ਖੇਡਣ ਤੋਂ ਹੀ ਲੋਕਾਂ ਨੂੰ ਵੇਲ ਨਹੀਂ ਆਉਂਦੀ, ਦੁਨੀਆਦਾਰੀ ਤੋਂ ਹੀ ਵੇਲ ਨਹੀਂ ਆਉਂਦੀ, ਇਹੋ ਜਿਹੀਆਂ ਦੀਆਂ ਬੱਚੀਆਂ ਨੂੰ ਬਿਊਟੀ ਪਾਰਲਰ ਤੋਂ ਹੀ ਵੇਲ ਨਹੀਂ ਆਉਂਦੀ, ਆਪਣਾ ਰੂਪ ਸਜਾਉਣ ਤੋਂ ਹੀ ਵੇਲ ਨਹੀਂ ਆਉਂਦੀ। ਉਹਨੂੰ ਆਪਣੇ ਰੂਪ ਦਾ ਖਿਆਲ ਹੀ ਨਹੀਂ ਹੈ, ਉਹ ਆਪਣੇ ਮਨ ਨੂੰ ਸੋਹਣਾ ਬਣਾਉਣ ਵਿੱਚ ਲੱਗੀ ਹੋਈ ਹੈ, ਉਮਰ ਕੁਛ ਨਹੀਂ। ਇਹ ਮੈਂ ਇਸ ਵਾਸਤੇ ਕਹਿ ਰਿਹਾ, ਸੰਸਾਰ ਦਾ ਭਰਮਣ ਕਰਦਿਆਂ ਕਰਦਿਆਂ ਦੂਜੇ ਤੀਜੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਘਟਦੀ ਹੈ, ਮੈਨੂੰ ਮਿਲਦੇ ਆਪਣੀ ਅਵਸਥਾ ਦੱਸਦੇ। ਹੁਣ ਮੈਂ ਫਿਰ ਦੁਹਰਾ ਦਿਆਂ ਕਿ ਠੀਕ ਹੈ, ਕੋਈ ਬੱਚੀ ਉਹਦੇ ਰਹਿਣ ਸਹਿਣ ਤੋਂ, ਉਸਦੇ ਪਹਿਰਾਵੇ ਤੋਂ, ਉਸਦੇ ਮਾਂ ਦੇ ਪਹਿਰਾਵੇ ਤੋਂ ਮੈਂ ਅੰਦਾਜ਼ਾ ਲਾਇਆ ਸੰਪੰਨ ਘਰਾਣੇ ਦੀ ਹੈ, ਗਰੀਬ ਘਰਾਣੇ ਦੀ ਨਹੀਂ, ਸੰਪੰਨ ਘਰਾਣੇ। ਤੇ ਜਿਸ ਸਾਧਨਾ ਨਾਲ ਆਈ ਸੀ ਉਸ ਤੋਂ ਵੀ ਪਤਾ ਚੱਲਦਾ ਹੈ ਸੰਪੰਨ ਘਰਾਣੇ। ਹੁਣ ਮੈਂ ਫਿਰ ਦੁਹਰਾਵਾਂ, ਬਹੁਤਾ ਧਨ ਕਮਾ ਲੈਣ ਦਾ ਇੱਕ ਲਾਭ ਹੈ, ਬਹੁਤ ਵੱਡਾ ਲਾਭ ਹੈ ਕਿ ਅੰਦਰ ਦੀ ਗਰੀਬੀ ਦਿਖਾਈ ਦੇਣ ਲੱਗੀ। ਇੱਕ ਗਰੀਬ ਮਨੁੱਖ ਨੂੰ ਅੰਦਰ ਦੀ ਗਰੀਬੀ ਨਹੀਂ ਦਿਖਾਈ ਦਿੰਦੀ ਕਿਉਂਕਿ ਬਾਹਰੋਂ ਗਰੀਬ ਹੈ, ਬਾਹਰੋਂ। ਅਗਰ ਇੱਕ ਗਰੀਬ ਮਨੁੱਖ ਨੂੰ ਵੀ ਅੰਦਰ ਦੀ ਗਰੀਬੀ ਦਿਖਾਈ ਦੇ ਗਈ ਹੈ, ਇਹ ਉਹਦੀ ਪੂਰਬਲੀ ਤਪੱਸਿਆ ਹੋਵੇਗੀ। ਕਬੀਰ ਕਹਿੰਦੇ ਨੇ, ਹਮ ਨਿਰਧਨ ਜੋ ਇਹੋ ਧਨ ਪਾਇਓ, ਮਰਤੇ ਫੂਟ ਗੁਮਾਨੀ। ਬੜੇ ਬੜੇ ਧਨਵਾਨ ਫੁੱਟ ਕੇ ਮਰਦੇ ਪਏ ਨੇ, ਜਿਸ ਦਿਨ ਦਾ ਮੈਂ ਨਿਰਧਨ ਨੂੰ ਪ੍ਰਭੂ ਦੇ ਨਾਮ ਦਾ ਧਨ ਮਿਲਿਆ, ਮੈਂ ਬੇਪਰਵਾਹ ਹੋ ਗਿਆ, ਮੈਂ ਉਹਨਾਂ ਦੀ ਗਰਜ਼ ਨਹੀਂ ਰੱਖੀ। ਹਮ ਕਾਹੂ ਕੀ ਕਾਣ ਨਾ ਕਰੋ, ਮੈਂ ਕਿਸੇ ਦੀ ਕਾਣ ਨਹੀਂ ਰੱਖਦਾ, ਮੈਂ ਬੇਪਰਵਾਹ ਹੋ ਗਿਆ। ਚੰਗੇ ਚੰਗੇ ਗੁਣਵਾਨ ਧਨਵਾਨ ਮੈਨੂੰ ਵੇਖ ਕੇ ਜਲਦੇ। ਹਮ ਨਿਰਧਨ ਜੋ ਇਹੋ ਧਨ ਪਾਇਓ, ਮਰਤੇ ਫੂਟ ਗੁਮਾਨੀ। ਇੱਕ ਗਰੀਬ ਮਨੁੱਖ ਨੂੰ ਜੇ ਅੰਦਰ ਦੀ ਗਰੀਬੀ ਦਿਖਾਈ ਦੇਣ ਲੱਗ ਪਈ ਹੈ ਤੇ ਅੰਦਰੋਂ ਸੰਪੰਨ ਹੋ ਗਏ, ਇਹ ਉਸਦੀ ਪੂਰਬਲੀ ਤਪੱਸਿਆ ਹੋਵੇਗੀ, ਪੂਰਬਲੇ ਸੰਸਕਾਰ ਹੁੰਦੇ ਨੇ, ਵਰਨਾ ਐਸਾ ਹੁੰਦਾ। ਦੂਸਰਾ, ਅਗਰ ਇੱਕ ਧਨਵਾਨ ਮਨੁੱਖ ਨੂੰ, ਚੋਟੀ ਦੇ ਧਨਵਾਨ ਮਨੁੱਖ ਨੂੰ ਵੀ ਅੰਦਰ ਦੀ ਗਰੀਬੀ ਨਹੀਂ ਦਿਖਾਈ ਦਿੱਤੀ, ਮਹਾਮੂਰਖ ਹੈ, ਇਹਦੇ ਕੋਲ ਦਿਮਾਗ ਨਹੀਂ ਹੈ, ਪੱਥਰ ਹੋਵੇਗਾ। ਤੇ ਹੁਣ ਮੈਨੂੰ ਕਹਿਣ ਦੇਣਾ, 90% ਚੋਟੀ ਦੇ ਧਨਵਾਨ ਦਿਮਾਗ ਨਹੀਂ ਲਈ ਫਿਰਦੇ, ਪੱਥਰ ਲਈ।
ਮਹਾਮੂੜ ਹੋ ਗਏ। ਮਾਇਆ ਧਾਰੀ ਅਤ ਅੰਨਾ ਬੋਲ, ਨਾ ਸੱਚ ਵੇਖ ਸਕਦਾ, ਨਾ ਸੱਚ ਸੁਣ ਸਕਦਾ, ਨਾ ਸੱਚ ਨੂੰ ਸੁਣਨ ਦਾ ਉਹਦੇ ਕੋਲ ਸਮਾਂ ਹੈ, ਨਾ ਸੱਚ ਨੂੰ ਪੜ੍ਹਨ ਦਾ ਉਸਦੇ ਕੋਲ ਸਮਾਂ ਹੈ, ਨਾ ਸੱਚ ਨਾਲ ਜੁੜਨ ਦਾ ਉਹਦੇ ਕੋਲ ਸਮਾਂ ਹੈ, ਨਾ ਨੂੰ ਸਮਝਣ ਵਾਸਤੇ ਉਹਦੇ ਕੋਲ ਅਕਲ ਹੈ। ਇੱਕ ਧਨਵਾਨ ਮਨੁੱਖ ਨੂੰ ਜੇ ਅੰਦਰ ਦੀ ਗਰੀਬੀ ਨਹੀਂ ਦਿਖਾਈ ਦਿੱਤੀ, ਮਹਾ ਮੂੜ ਹੋਵੇ। ਵਰਨਾ ਬਹੁਤਾ ਧਨ ਕਮਾਉਣ ਦਾ ਇਹ ਲਾਭ ਹੈ, ਅੰਦਰ ਦੀ ਗਰੀਬੀ ਦਿਖਾਈ ਦੇਣ ਲੱਗ ਪੈਂਦੀ ਹੈ। ਜਨਕ ਨੂੰ ਦਿਖਾਈ ਦਿੱਤੀ ਸੀ, ਭਰਤਰੀ ਨੂੰ ਦਿਖਾਈ ਦੇ ਗਈ ਸੀ, ਰਾਜੇ ਗੋਪੀ ਚੰਦ ਨੂੰ ਦਿਖਾਈ ਦੇ ਗਈ ਸੀ। ਇਹ ਤੇ ਇਤਿਹਾਸਕ ਘਟਨਾਵਾਂ ਨੇ। ਮਹਾਤਮਾ ਬੁੱਧ ਰਾਜਕੁਮਾਰ ਸੀ, ਸਿਧਾਰਥ ਸੀ, ਅੰਦਰ ਦੀ ਗਰੀਬੀ ਦਿਖਾਈ ਦਿੱਤੀ। ਜੈਨ ਧਰਮ ਦਾ ਅਵਤਾਰੀ ਪੁਰਸ਼, 24ਵਾਂ ਅਵਤਾਰ ਮਹਾਵੀਰ ਰਾਜਕੁਮਾਰ ਸੀ, ਸਵਾਮੀ ਮਹਾਵੀਰ, ਅੰਦਰ ਦੀ ਗਰੀਬੀ ਦਿਖਾਈ ਦਿੱਤੀ। ਹੁਣ ਦੂਸਰਾ ਨੁਕਤਾ, ਬਹੁਤਾ ਗਿਆਨ ਪ੍ਰਾਪਤ ਕਰ ਲੈਣ ਦਾ ਇੱਕ ਲਾਭ ਹੈ, ਬਹੁਤ ਵੱਡਾ ਲਾਭ। ਚੋਟੀ ਦਾ ਦਾਰਸ਼ਨਿਕ ਬਣ ਜਾਣਾ, ਚਿੰਤਕ ਬਣ ਜਾਣਾ, ਸਾਇੰਟਿਸਟ ਬਣ ਜਾਣਾ, ਮਨੋਵਿਗਿਆਨਿਕ ਬਣ ਜਾਣਾ, ਮਹਾਨ ਫਿਲਾਸਫਰ ਬਣ ਜਾਣਾ, ਵਿਚਾਰਕ ਬਣ ਜਾਣਾ, ਅਜ਼ੀਮ ਚਿੰਤਕ ਬਣ ਜਾਣਾ, ਇਸ ਦਾ ਬਹੁਤ ਵੱਡਾ ਇੱਕ ਲਾਭ ਹੈ ਕਿ ਅੰਦਰ ਦੀ ਮੂਰਖਤਾ ਦਿਖਾਈ ਦੇਣ ਲੱਗ ਪੈਂਦੀ। ਉਹਨੂੰ ਇੰਜ ਲੱਗਦਾ ਹੈ। ਚਲੋ ਮੈਂ ਇਹ ਨੁਕਤਾ ਤੁਹਾਡੇ ਸਾਹਮਣੇ ਬਿਆਨ ਕਰਾਂ। ਜੈਸੇ ਜੈਸੇ ਇੱਕ ਦਾਰਸ਼ਨਿਕ ਦਾ ਗਿਆਨ ਵੱਧਦਾ ਹੈ, ਵੈਸੇ ਵੈਸੇ ਉਸ ਨੂੰ ਆਪਣੇ ਅੰਦਰ ਦੇ ਅਗਿਆਨ ਦਾ ਪਤਾ ਚੱਲਦਾ। ਔਰ ਉਹ ਅਕਸਰ ਦੁਨੀਆ ਦੇ ਇਸ ਤਰ੍ਹਾਂ ਦੇ ਚੋਟੀ ਦੇ ਦਾਰਸ਼ਨਿਕ ਕਹਿੰਦੇ ਦੇਖੇ ਗਏ ਨੇ, ਕੀ ਮਿਲਿਆ ਸਾਗਰ ਦੇ ਚ ਇੱਕ ਚਮਚ ਪਾਣੀ ਦੀ ਮਿਲ ਵੀ ਗਈ ਤੇ ਕੀ ਕੁਛ। ਸਤਿਗੁਰ ਦੀ ਬਾਣੀ ਕਹਿੰਦੀ, ਤੂੰ ਸਮਰੱਥ ਵਡਾ, ਬੜਾ ਗਿਆਨ ਦਾ ਤੂੰ ਸਾਗਰ ਹੈ, ਮੇਰੀ ਮਤ ਥੋਰੀ ਰਾਮ, ਮੇਰੀ ਸਮਝ ਕੀ ਹੈ ਕੁਛ। ਤੂੰ ਸਾਗਰ ਹੈ, ਮੇਰੀ ਸਮਝ ਤੇ ਇੱਕ ਪਿਆਲਾ ਵੀ ਨਹੀਂ, ਚਮਚ ਹੈ, ਤੇ ਇੱਕ ਚਮਚ ਦੇ ਵਿੱਚ ਕਿੰਨਾ ਕੁ ਪਾਣੀ ਆਵੇ, ਕਿੰਨਾ ਕੁ ਆਵੇ।
ਬਹੁਤਾ ਗਿਆਨ ਪ੍ਰਾਪਤ ਕਰ ਲੈਣ ਦਾ, ਦਾਰਸ਼ਨਿਕ ਹੋ ਗਿਆ, ਚਿੰਤਕ ਹੋ ਗਿਆ, ਇੱਕ ਲਾਭ ਹੈ ਕਿ ਅੰਦਰ ਦੀ ਮੂਰਖਤਾ ਦਿਖਾਈ ਦੇ। ਜੈਸੇ ਜੈਸੇ ਗਿਆਨ ਬਾਹਰ ਦਾ ਵਧੇ ਹੈ, ਅੰਦਰ ਦੀ ਅਗਿਆਨਤਾ ਦਿਖਾਈ ਦੇ। ਉਤਨਾ ਹੀ ਅੰਦਰ ਦਾ ਅਗਿਆਨ ਵਧਦਾ ਹੈ ਜਿਤਨਾ ਬਾਹਰ ਦਾ ਗਿਆਨ। ਇੱਕ ਅਗਿਆਨੀ ਮਨੁੱਖ ਨੂੰ, ਅਨਪੜ੍ਹ ਮਨੁੱਖ ਨੂੰ, ਨਾ ਸਮਝ ਮਨੁੱਖ ਨੂੰ ਅੰਦਰ ਦੀ ਅਗਿਆਨਤਾ ਨਹੀਂ ਦਿਖਾਈ ਦਿੰਦੀ, ਅੰਦਰ ਦੀ ਨਾ ਸਮਝੀ ਨਹੀਂ ਦਿਖਾਈ ਦਿੰਦੀ। ਕਿਉਂ? ਅਜੇ ਬਾਹਰੋਂ ਹੀ ਨਾ ਸਮਝ, ਅਜੇ ਬਾਹਰੋਂ ਹੀ ਅਗਿਆਨੀ ਹੈ, ਕੁਛ ਨਹੀਂ ਜਾਣਦਾ, ਕੁਛ ਨਹੀਂ ਜਾਣਦਾ। ਪਰ ਬਾਹਰੋਂ ਤੇ ਅਨਪੜ੍ਹ ਹੈ, ਪੜ੍ਹਾ ਲਿਖਾ ਕੁਛ ਵੀ ਨਹੀਂ, ਲੇਕਿਨ ਅੰਦਰ ਦੀ ਅਗਿਆਨਤਾ ਦਿਖਾਈ ਦਿੰਦੀ ਹੈ। ਇਹ ਉਸ ਦੀ ਪੂਰਬਲੀ ਤਪੱਸਿਆ ਹੈ, ਪੂਰਬਲੇ ਸੰਸਕਾਰ ਨੇ, ਵਰਨਾ ਐਸਾ ਹੁੰਦਾ ਨਹੀਂ। ਕਬੀਰ, ਰਵਿਦਾਸ, ਨਾਮਦੇਵ ਲਈ ਵਿਦਿਆਲਿਆਂ ਦੇ ਦਰਵਾਜ਼ੇ ਬੰਦ ਸਨ। ਇਹਨਾਂ ਨੂੰ ਪੜ੍ਹਾਇਆ ਨਹੀਂ ਜਾਂਦਾ ਸੀ। ਪੜ੍ਹਾਉਣ ਵਾਲੇ ਬ੍ਰਾਹਮਣ, ਤੇ ਬ੍ਰਾਹਮਣ ਕਹਿੰਦੇ ਸਨ ਸ਼ੂਦਰ ਦੀ ਤੇ ਅਸੀਂ ਛਾਇਆ ਹੀ ਨਹੀਂ ਹੈ। ਇਹ ਨਹੀਂ ਪੜ੍ਹੇ, ਲੇਕਿਨ ਫਿਰ ਵੀ ਅੰਦਰ ਦੀ ਨਾਸਮਝੀ ਦਾ ਪਤਾ ਚੱਲ ਗਿਆ। ਇਹ ਪੂਰਬਲੀ ਤਪੱਸਿਆ, ਵਰਨਾ ਐਸਾ ਨਹੀਂ।